ਦਲਜੀਤ ਸਿੰਘ ਜੀ, punjab ਦੇ ਵਿੱਚ ਇੱਕ ਵੱਡੀ ਵਾਰਦਾਤ ਹੋਈ ਹੈ। ਸਹਿਣਾ ਪਿੰਡ ਦੇ ਸਰਪੰਚ ਦੇ ਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਕਾਤਲ ਕੌਣ ਸਨ ਅਤੇ ਕਿਉਂ ਇਹ ਘਟਨਾ ਹੋਈ ਹੈ, ਇਸ ਬਾਰੇ ਜਾਣਕਾਰੀ ਜ਼ਰੂਰ ਦੱਸੋ ਜੀ।
ਜੀ ਬਿਲਕੁਲ, ਨਿਤ ਦਿਨ ਹੁੰਦੇ punjab ਦੇ ਕਤਲਾਂ ਨੇ punjab ਦੇ ਮਾਪਿਆਂ, ਬਜ਼ੁਰਗ ਮਾਪਿਆਂ ਦਾ ਜਾਂ ਫਿਰ ਨੌਜਵਾਨਾਂ ਦਾ ਜਿਹੜਾ ਹੈਗਾ ਇਸ ਵੇਲੇ ਕਹੀਏ ਕਿ ਬੁਰਾ ਹਾਲ ਕੀਤਾ ਹੋਇਆ। ਲੋਕ ਸੋਚਣ ਲਈ ਮਜਬੂਰ ਨੇ ਕਿ ਉਹ ਆਪਣੇ ਬੱਚਿਆਂ ਨੂੰ punjab ਰਹਿਣ ਵੀ ਦੇਣ ਜਾਂ ਫਿਰ ਵਿਦੇਸ਼ਾਂ ਦੇ ਵਿੱਚ ਭੇਜ ਦੇਣ। ਪਿਛਲੇ ਦਿਨੀ ਮੈਂ ਇੱਕ ਵੈਬ ਸੀਰੀਜ਼ ਦੇਖ ਰਿਹਾ ਸੀ ਇੱਕ O T T platform ਦੇ ਉੱਤੇ, ਜਿਹਦਾ ਨਾਮ ਹੈ ਚੁਰਾਸੀ ਤੋਂ ਬਾਅਦ। ਉਹਦੇ ਵਿੱਚ ਨਾ ਇੱਕ ਨੌਜਵਾਨ ਹੈ, ਉਹ ਇਟਲੀ ਰਹਿੰਦਾ ਹੁੰਦਾ, ਕਿਤੇ ਮਾਪਿਆਂ ਨੇ ਚੱਕ ਚੁਕਾ ਕੇ ਉਹਨੂੰ ਇਟਲੀ ਭੇਜ ਦਿੱਤਾ ਜਦੋਂ ਚੁਰਾਸੀ ਤੋਂ ਬਾਅਦ ਵਾਲਾ ਦੌਰ ਚੱਲਿਆ punjab ਦੇ ਵਿੱਚ। ਤਾਂ ਉਹ ਮੁੰਡਾ ਪੱਕਾ ਹੋ ਕੇ ਤੇ ਸਰਪ੍ਰਾਈਜ਼ ਦੇਣ ਦੇ ਮਾਰੇ ਬਿਨਾਂ ਦੱਸਿਆ ਹੀ punjab ਆ ਜਾਂਦਾ। ਮਤਲਬ ਕਿ ਲਾ ਲਓ ਤੁਸੀਂ ਕੋਈ ਕੋਈ ਸਤਾਸੀ ਅਠਾਸੀ ਦਾ ਟਾਈਮ ਹੋਏਗਾ, ਨੱਬੇ ਦਾ ਟਾਈਮ ਹੋਏਗਾ। ਉਹ ਜਦੋਂ ਘਰ ਆਉਂਦਾ ਤੇ ਉਹਦੇ ਮਾਪੇ ਜਿਹੜੇ ਨੇ ਨਾ, ਖਾਸ ਤੌਰ ਤੇ ਉਹਦਾ ਫਾਦਰ ਜਿਹੜਾ ਹੈਗਾ, ਉਹ ਦੇਖ ਕੇ ਬਹੁਤ ਦੁਖੀ ਹੁੰਦਾ ਤੇ ਉਹ ਕਹਿੰਦਾ ਕਿ ਭਰਾਵਾ, ਤੈਨੂੰ ਮੈਂ ਬਚਾਉਣ ਲਈ, ਤੇਰੀ ਜਾਨ ਬਚਾਉਣ ਲਈ ਤੈਨੂੰ ਇੰਨਾ ਪੈਸਾ ਲਾ ਕੇ ਇਟਲੀ ਭੇਜਿਆ ਸੀ ਤੇ ਤੂੰ ਫਿਰ ਮੌਤ ਦੇ ਮੂੰਹ ਦੇ ਵਿੱਚ ਆ ਗਿਆ। ਮਤਲਬ ਉਹ ਕਹਿੰਦਾ ਵੀ ਅਗਲੀ ਜਿਹੜੀ ਫਲਾਈਟ ਤੈਨੂੰ ਮਿਲਦੀ ਹੈ ਲੈ ਕੇ ਤੇ ਤੂੰ ਵਾਪਸ ਇਟਲੀ ਚਲਿਆ ਜਾ, ਮਾਹੌਲ ਇੱਥੇ ਠੀਕ ਨਹੀਂ ਹੈ। ਸੋ ਮੈਂ ਆ ਜਦੋਂ ਕਤਲ ਦਰ ਕਤਲ ਦੇਖ ਰਿਹਾ ਨਾ ਅੱਜ punjab ਦੇ ਵਿੱਚ, ਤਾਂ ਮੈਨੂੰ ਉਹੋ ਹੀ ਜਿਹੜੀ ਵੈਬ ਸੀਰੀਜ਼ ਦਾ ਸੀਨ ਚੇਤੇ ਆ ਗਿਆ ਕਿ ਅੱਜ ਵੀ ਉਹੀ ਮਾਹੌਲ ਬਣਦਾ ਜਾ ਰਿਹਾ ਕਿ ਜਿਹੜੇ ਮਾਪੇ ਚਾਹੁੰਦੇ ਨੇ ਕਿ ਸਾਡੇ ਬੱਚੇ ਸਹੀ ਸਲਾਮਤ ਰਹਿਣ, ਉਹ ਜਾਂ ਤਾਂ ਜੇ punjab 'ਚ ਰਹਿੰਦੇ ਨੇ ਜਾਂ ਤਾਂ ਨਸ਼ੇ ਦੀ ਭੇਟ ਚੜ ਜਾਂਦੇ ਆ ਜਾਂ ਫਿਰ ਕਤਲਾਂ ਦੀ ਭੇਟ ਚੜ ਜਾਂਦੇ ਆ ਜਾਂ ਕੋਈ ਮੁਕਾਬਲਾ ਝੂਠਾ ਸੱਚਾ ਮੁਕਾਬਲਾ ਬਣਾ ਦਿੱਤਾ ਜਾਂਦਾ। ਸੋ ਇਹ ਹਾਲਾਤ ਅੱਜ ਬਦਤਰ ਹੋ ਗਏ ਨੇ। ਇੱਕ ਪਾਸੇ bhagwant mann ਸਰਕਾਰ ਦਾ ਕਹਿਣਾ ਹੈ ਕਿ ਲਓ ਜੀ, ਸਾਡੇ ਆਉਣ ਤੋਂ ਸਾਢੇ ਤਿੰਨ ਸਾਲ ਹੋਏ ਨੇ ਤੇ ਅਸੀਂ punjab ਦਾ ਸੁਧਾਰ ਕਰ ਦਿੱਤਾ, punjab ਦੇ ਵਿੱਚ ਲੋਕ ਹੁਣ ਪੀਸ ਮਹਿਸੂਸ ਕਰਦੇ ਨੇ। ਪਰ ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ ਕਿ ਵੱਡੀਆਂ ਵਾਰਦਾਤਾਂ ਜਿਹੜੀਆਂ ਨੇ ਉਹ ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ ਹੋਈਆਂ, ਜਿਹਦੇ ਵਿੱਚ sidhu ਮੂਸੇਵਾਲੇ ਦਾ ਨਾਮ ਵੀ ਆਉਂਦਾ ਹੈ। sidhu ਮੂਸੇਵਾਲਾ ਜਿਹਨੇ ਦੁਨੀਆ ਭਰ ਦੇ ਵਿੱਚ punjab ਦਾ ਨਾਮ ਚਮਕਾਇਆ ਸੀ ਤੇ ਉਹਦਾ ਵੀ ਕਤਲ ਹੋ ਗਿਆ। ਹੁਣ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਨੇ, ਇਹ ਵੀ ਕੋਈ ਆਮ ਮਾੜੇ ਮੋਟੇ ਕੋਈ ਇਨਸਾਨ ਨਹੀਂ ਸੀ। ਇਹਨਾਂ ਦਾ ਬਹੁਤ ਰੁਤਬਾ ਸੀ ਆਪਣੇ ਇਲਾਕੇ ਦੇ ਵਿੱਚ, ਪਿੰਡ ਸਹਿਣਾ ਬਰਨਾਲੇ ਦੇ ਆਲੇ ਦੁਆਲੇ ਇਹਨਾਂ ਦਾ ਬਹੁਤ ਰੁਤਬਾ ਸੀ। ਗਰੀਬਾਂ ਦੇ ਨਾਲ ਖੜਨ ਵਾਲੇ ਸੀ ਤੇ ਗਰੀਬੀ ਗਰੀਬ ਲੋਕ ਜਿਹੜੇ ਆਮ ਲੋਕ ਨੇ ਨਾ, ਉਹ ਇਹਨੂੰ ਆਪਣਾ ਮਸੀਹਾ ਮੰਨਦੇ ਸੀ। ਕਹਿੰਦੇ ਵੀ ਅੱਧੀ ਰਾਤ ਨੂੰ ਅਸੀਂ ਫੋਨ ਕਰੀਏ, ਕੋਈ ਐਮਐਲਏ ਕੋਈ ਹੋਰ ਚੱਕੇ ਨਾ ਚੱਕੇ, ਸੁਖਵਿੰਦਰ ਸਿੰਘ ਕਲਕੱਤਾ ਅੱਧੀ ਰਾਤ ਨੂੰ ਫੋਨ ਚੱਕ ਲੈਂਦਾ ਸੀ ਤੇ ਨਾਲ ਹੋ ਕੇ ਤੁਰਦਾ ਸੀ। ਕਈਆਂ ਨੂੰ ਜੇ ਲੋੜ ਪੈਂਦੀ ਸੀ ਕਿਤੇ ਪੈਸੇ ਧੇਲੇ ਦੀ, ਤਾਂ ਆਪਣੀ ਜੇਬ ਦੇ ਵਿੱਚੋਂ ਪੈਸਾ ਖਰਚ ਕੇ ਕੰਮ ਕਰਵਾਉਂਦਾ ਸੀ। ਸ਼੍ਰੋਮਣੀ akali ਦਲ ਅੰਮ੍ਰਿਤਸਰ ਸਿਮਰਨਜੀਤ ਸਿੰਘ ਮਾਨ ਪਾਰਟੀ ਦੇ ਨਾਲ ਸੰਬੰਧਿਤ, ਉਹਨਾਂ ਦਾ ਮੈਂਬਰ ਤਾਂ ਨਹੀਂ ਪਰ ਉਹਨਾਂ ਦਾ ਨਜ਼ਦੀਕੀ ਜਿਹੜਾ ਹੈ ਉਹ ਮੰਨਿਆ ਜਾਂਦਾ ਹੈ। ਤੇ ਆਮ ਤੌਰ ਦੇ ਉੱਤੇ ਜਦੋਂ ਹੁੰਦਾ ਕੀ ਹੈ, ਅੱਜ ਉਹ ਵੇਲਾ ਆ ਗਿਆ ਵੀ ਜਦੋਂ ਤੁਸੀਂ ਗਰੀਬਾਂ ਦੇ ਮਸੀਹੇ ਬਣਦੇ ਹੋ ਜਾਂ ਫਿਰ ਆਵਾਜ਼ ਚੱਕਦੇ ਹੋ, ਸਰਕਾਰੀ ਜਿਹੜਾ ਤੰਤਰ ਹੈਗਾ ਉਹਦੇ ਖਿਲਾਫ ਬੋਲਣ ਦੀ ਜਦੋਂ ਹਿਮਾਕਤ ਕਰਦੇ ਹੋ, ਤਾਂ ਤੁਸੀਂ ਅੱਖਾਂ ਦੇ ਵਿੱਚ ਰੜਕਣ ਲੱਗ ਪਏ ਨੇ ਹੋ ਲੋਕਾਂ ਦੇ। ਹੁਣ ਇਸ ਕਤਲ ਦੇ ਵਿੱਚ ਜਿਹੜੀਆਂ ਕਣਸੋਹਾਂ ਲਾਈਆਂ ਜਾ ਰਹੀਆਂ, ਆਮ ਲੋਕਾਂ ਦਾ ਕੀ ਕਹਿਣਾ, ਅਸੀਂ ਉਹਦੀ ਉਹ ਗੱਲ ਕਰਾਂਗੇ ਕਿਉਂਕਿ ਸਾਡਾ ਆਪਣਾ ਕੋਈ ਵਰਜ਼ਨ ਨਹੀਂ ਹੈ।
ਇੱਕ ਵਰਜ਼ਨ ਇਹ ਆ ਰਿਹਾ ਕਿ ਇਹ ਸਰਕਾਰੀ ਕਤਲ ਹੈ, ਮੌਜੂਦਾ ਸਰਕਾਰ ਦੇ ਕਿਸੇ ਕਰਿੰਦੇ ਵੱਲੋਂ ਕਰਵਾਇਆ ਗਿਆ, ਕਿਉਂਕਿ ਉੱਥੇ ਆਮ ਲੋਕ ਜਿਹੜੇ ਨੇ ਉਹ ਘੁੰਮਦੇ ਫਿਰਦੇ ਇਹ ਗੱਲਾਂ ਕਰ ਰਹੇ ਸੀ ਕੱਲ ਰੋਹ ਦੇ ਵਿੱਚ ਭਰੇ ਹੋਏ ਕਿ ਜਿਹੜਾ ਐਮ ਐਲ ਏ ਨੇ ਲਾਭ ਸਿੰਘ ਉਗੋਕੇ, ਉਹਨਾਂ ਦੇ ਨਾਲ ਬਹਿਸ ਹੋਈ ਹੈ ਪਿਛਲੇ ਸਮੇਂ ਦੇ ਵਿੱਚ ਤੇ ਉਹਨਾਂ ਉਹਨਾਂ ਨੇ ਕਿਹਾ ਸੀ ਕਿ ਤੈਨੂੰ ਦੇਖ ਲਾਂਗੇ। ਸੋ ਇੱਕ ਤਾਂ ਆਹ ਗੱਲ ਆ ਗਈ। ਦੂਸਰੀ ਗੱਲ ਆ ਰਹੀ ਹੈ ਜੋ ਪੁਲਿਸ ਦਾ ਕਹਿਣਾ ਹੈ, ਪੁਲਿਸ ਨੇ ਅੱਜ ਪ੍ਰੈਸ ਕਾਨਫਰੰਸ ਕਰ ਲਈ ਹੈ, ਦੋ ਉਹਦੇ ਵਿੱਚ ਬੰਦੇ ਜਿਹੜੇ ਨੇ ਫੜ ਲਏ ਨੇ, ਤੀਸਰੇ ਦੀ ਭਾਲ ਜਾਰੀ ਹੈ ਤੇ ਪੁਲਿਸ ਨੇ ਇਹ ਗੱਲ ਸਪਸ਼ਟ ਕੀਤੀ ਹੈ ਕਿ ਇਹ ਸਰਕਾਰੀ ਕਤਲ ਨਹੀਂ ਹੈ, ਇਹਦਾ ਰਾਜਨੀਤੀ ਦੇ ਨਾਲ ਕੋਈ ਸੰਬੰਧ ਨਹੀਂ ਹੈ, ਨਿੱਜੀ ਜਿਹੜੀ ਰੰਜਿਸ਼ ਦੇ ਕਰਕੇ ਇਹ ਕਤਲ ਹੋਇਆ। ਤੁਹਾਨੂੰ ਜਾਣ ਤੁਹਾਨੂੰ ਦੱਸਣਾ ਵੀ ਬਣਦਾ ਹੈ ਕਿ ਜਦੋਂ ਇਹ ਕਤਲ ਹੁੰਦਾ ਨਾ, ਉਸ ਤੋਂ ਬਾਅਦ ਜਿਹੜਾ ਕਤਲ ਕਰਨ ਵਾਲਾ ਉਹ ਫੇਸਬੁੱਕ ਦੇ ਉੱਤੇ ਲਾਈਵ ਵੀ ਹੁੰਦਾ ਤੇ ਜਿਵੇਂ ਕਿ ਦੱਸਿਆ ਜਾ ਰਿਹਾ ਕਿ ਉਹ ਨਸ਼ੇੜੀ ਹੈ, ਮਤਲਬ ਕਿ ਉਹ ਕੋਈ ਨਸ਼ੇ ਦਾ ਆਦੀ ਹੈਗਾ ਬੰਦਾ ਜਿਹਨੇ ਇਹ ਕਤਲ ਕੀਤਾ। ਉਹਦੀ ਤਸਵੀਰ ਵੀ ਜਨਤਕ ਹੋ ਚੁੱਕੀ ਹੈ, ਸ਼ਾਇਦ ਉਹ ਫੜਿਆ ਵੀ ਉਹੀ ਫੜਿਆ ਗਿਆ ਸ਼ਾਇਦ। ਸੋ ਉਹਦੇ ਵੱਲੋਂ ਇਹ ਕਿਹਾ ਜਾ ਰਿਹਾ ਉਸ ਵੀਡੀਓ ਦੇ ਵਿੱਚ ਕਿ ਇਹਨੂੰ ਬਹੁਤ ਸਮਝਾਇਆ ਸੀ, ਇਹ ਸਮਝਿਆ ਨਹੀਂ ਹੈ, ਅਖੀਰ ਸਾਨੂੰ ਇਹ ਕਤਲ ਜਿਹੜਾ ਕਰਨਾ ਪਿਆ। ਇਹ ਕਤਲ ਉਸ ਵੇਲੇ ਹੋਇਆ ਜਦੋਂ ਜਿਹੜੇ ਸੁਖਵਿੰਦਰ ਸਿੰਘ ਕਲਕੱਤਾ ਨੇ ਉਹ ਬੱਸ ਸਟੈਂਡ ਦੇ ਨਜ਼ਦੀਕ ਇੱਕ ਆਪਣੇ ਯਾਰ ਯਾਰ ਦੋਸਤ ਦੀ ਪ੍ਰਾਪਰਟੀ ਦੀ ਦੁਕਾਨ ਦੇ ਉੱਤੇ ਬੈਠੇ ਹੋਏ ਨੇ, ਪ੍ਰਾਪਰਟੀ ਡੀਲਰ ਸੀ ਉਹ, ਤੇ ਉੱਥੇ ਇਹ ਕਾਤਲ ਆਉਂਦਾ, ਗੱਡੀ ਦੇ ਵਿੱਚ ਆਉਂਦਾ ਤੇ ਆ ਕੇ ਸਿੱਧੀ ਜਿਹੜੀ ਗੋਲੀ ਹੈਗੀ ਆ ਉਹਨਾਂ ਦੀ ਧੌਣ ਦੇ ਵਿੱਚ ਮਾਰਦਾ। ਇੱਕੋ ਹੀ ਗੋਲੀ ਦੇ ਨਾਲ ਜਿਹੜੇ ਸੁਖਵਿੰਦਰ ਸਿੰਘ ਜਿਹੜੇ ਨੇ ਉਹਨਾਂ ਦਾ ਉਹਨਾਂ ਉਹਨਾਂ ਦੀ ਮੌਤ ਹੋ ਜਾਂਦੀ ਹੈ ਤੇ ਦੋਸ਼ੀ ਫਰਾਰ ਹੋ ਜਾਂਦਾ, ਉਹ ਫੜਿਆ ਵੀ ਨਹੀਂ ਜਾਂਦਾ। ਸੋ ਇਹ ਹਾਲਾਤ ਇਸ ਵੇਲੇ ਹੋਏ ਹੋਏ ਨੇ। ਬੇਸ਼ੱਕ ਇਹ ਸਰਕਾਰੀ ਕਤਲ ਨਾ ਵੀ ਹੋਵੇ, ਪਰ ਰੰਜਿਸ਼ਾਂ ਕਰਕੇ ਤੁਸੀਂ ਨਿੱਤ ਦਿਨ ਜਿਹੜੇ ਨੇ ਇਹ ਇੱਕ ਦੂਸਰੇ ਦੇ ਪੁੱਤ ਮਾਰ ਰਹੇ ਹੋ। ਕੋਈ ਇੱਕ ਗਰੁੱਪ ਦੂਸਰਾ ਦੂਸਰੇ ਗਰੁੱਪ ਦਾ ਨੌਜਵਾਨ ਮਾਰ ਰਿਹਾ, ਦੂਸਰੇ ਗਰੁੱਪ ਵਾਲਾ ਕਹਿੰਦਾ ਵੀ ਤੁਸੀਂ ਸਾਡਾ ਮਾਰ ਦਿੱਤਾ, ਅਸੀਂ ਹੁਣ ਤੁਹਾਡਾ ਮਾਰਾਂਗੇ। ਸੋ ਇਹੀ ਹਾਲਾਤ ਜਿਹੜੇ ਨੇ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਹੇ ਨੇ। ਲੋਕ ਸਹਿਮ ਦੇ ਵਿੱਚ ਨੇ ਕਿ ਕਰੀਏ ਤੇ ਕਰੀਏ ਕੀ, ਆਪਣੇ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਬਚਾ ਕੇ ਰੱਖੀਏ। ਹੁਣ ਇਹ ਤਾਂ ਹੈ ਨਹੀਂ ਕਿ ਮਾਪੇ ਜਿਹੜੇ ਬੱਚਿਆਂ ਨੂੰ ਘਰ ਦੇ ਅੰਦਰ ਦਰਵਾਜ਼ੇ ਲਾ ਕੇ, ਕੁੰਡੇ ਲਾ ਕੇ ਅੰਦਰ ਹੀ ਡੱਕ ਛੱਡਣ, ਬਾਹਰ ਤਾਂ ਨਿਕਲਣਾ ਹੀ ਹੁੰਦਾ। ਸੋ ਕਈ ਕੰਮ ਕਾਰ, ਸੌ ਰੀਤੀ ਰਿਵਾਜ, ਬਾਹਰ ਪੜ੍ਹਨ ਲਈ, ਕੰਮਾਂ ਕਾਰਾਂ ਲਈ ਨਿਕਲਣਾ, ਪਰ ਤੁਸੀਂ ਦੇਖੋ ਵੀ ਨਿੱਤ ਕਤਲ ਹੋ ਰਹੇ ਨੇ। ਇਹ ਇਹੋ ਜਿਹੇ ਕਤਲਾਂ ਦੀ ਜਿਹੜੀ ਲੜੀ ਹੈ ਉਹ ਲੰਬੀ ਹੋ ਚੁੱਕੀ ਇਹਨਾਂ ਸਾਢੇ ਤਿੰਨ ਸਾਲਾਂ ਦੇ ਵਿੱਚ। bhagwant mann ਸਰਕਾਰ ਨੂੰ ਵੀ ਸੋਚਣਾ ਬਣਦਾ ਹੈ ਤੇ ਜਿਹੜੇ ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗ ਰਹੇ ਨੇ ਉਹ ਸਾਰੀ ਗੱਲ ਦੀ ਜਿਹੜੀ ਇਨਵੈਸਟੀਗੇਸ਼ਨ ਪੂਰੀ ਹੋਣੀ ਚਾਹੀਦੀ ਹੈ। ਜਿਸ ਤਰੀਕੇ ਨਾਲ ਵੀ ਜਿਹਨੇ ਵੀ ਕਤਲ ਜਿਹੜਾ ਹੈਗਾ ਕਿਸ ਤਰੀਕੇ ਨਾਲ ਕਰਵਾਇਆ, ਉਹ ਸਾਰੀ ਗੱਲਬਾਤ ਜਿਹੜੀ ਬਾਹਰ ਜਿਹੜੀ ਹੈ ਆਉਣੀ ਚਾਹੀਦੀ ਹੈ, ਕਿਉਂਕਿ ਇਹ ਮਸ਼ਹੂਰ ਲੋਕ ਜਾਂ ਜੋ ਪੰਜਾਬ ਦੇ ਲੋਕਾਂ ਦਾ ਦਰਦ ਰੱਖਣ ਵਾਲੇ ਲੋਕ, ਇਹਨਾਂ ਦੇ ਜਾਣ ਦੇ ਨਾਲ ਸਮਾਜ ਨੂੰ ਬਹੁਤ ਵੱਡਾ ਘਾਟਾ ਪੈਂਦਾ ਜੀ।
ਜੀ ਦਲਜੀਤ ਸਿੰਘ ਜੀ, ਕਾਫੀ ਵੱਡੀਆਂ ਵਾਰਦਾਤਾਂ ਲਗਾਤਾਰ ਪੰਜਾਬ ਦੇ ਵਿੱਚ ਬੀਤੇ ਕੁਝ ਵਰ੍ਹਿਆਂ 'ਚ ਹੋ ਰਹੀਆਂ ਨੇ। ਛੋਟੇ-ਮੋਟੇ ਆਪਾਂ ਕਿਸੇ ਆਮ ਬੰਦੇ ਦੀ ਗੱਲ ਨਾ ਵੀ ਕਰੀਏ ਤਾਂ ਵੱਡੀਆਂ ਜੋ ਸੈਲੀਬ੍ਰਿਟੀ ਨੇ, ਜੋ ਨਾਮੀ ਲੋਕ ਨੇ, ਜਿਹਨਾਂ ਦੇ ਐਡੇ ਨਾਮ ਨੇ, ਉਹਨਾਂ ਦੇ ਵੀ ਕਿਸ ਤਰੀਕੇ ਨਾਲ ਕਤਲ ਹੋ ਰਹੇ ਨੇ, ਇਹ ਆਪਣੇ ਆਪ ਵਿੱਚ ਹੀ ਬੜੀ ਕਹਿ ਲਓ ਕਿ ਚਿੰਤਾ ਵਾਲੀ ਗੱਲ ਹੈ। ਉਮੀਦ ਕਰਦੇ ਹਾਂ ਕਿ ਕਿਸੇ ਦਾ ਵੀ ਨੁਕਸਾਨ ਨਾ ਹੋਵੇ, ਪੁਲਿਸ ਪ੍ਰਸ਼ਾਸਨ ਪੰਜਾਬ ਦੇ ਵਿੱਚ ਸ਼ਾਂਤੀ ਬਣਾ ਕੇ ਰੱਖੇ। ਧੰਨਵਾਦ ਤੁਹਾਡਾ ਸਾਨੂੰ ਜੁੜਨ ਦੇ ਲਈ, ਆਪਣੇ ਵੀ ਹੱਥ ਦਰਸ਼ਕਾਂ ਰੱਖਣ ਦੇ ਲਈ ਜੀ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ, ਸਭ ਦਾ ਦਿਲੋਂ ਧੰਨਵਾਦ ਜੀ।